ਮੇਰਾ ਗੋਡਾ ਟੁੱਟ ਗਿਆ ਜੀ।
ਮੈਡਮ, ਇੱਥੇ ਪਿੱਛੇ ਨਾ ਗ੍ਰਿਡ ਆ, ਇੱਥੋਂ ਅੱਗ।
ਇਹ ਅੱਜ ਅਸੀਂ ਆਪਣੇ ਡੀਸੀ ਮੈਡਮ ਨੂੰ ਹਰਗਣਾ ਪਿੰਡ ਮੰਗ ਪੱਤਰ ਦੇ ਕੇ ਆਏ ਆ ਪਾਣੀ ਸੰਬੰਧੀ, ਜਿਹੜਾ ਸਾਡਾ 4 ਸਾਲ ਦਾ ਅਸੀਂ ਨਰਕ ਭਰੀ ਜ਼ਿੰਦਗੀ ਜੀ ਰਹੇ ਆ। ਨਾ ਬੱਚਿਆਂ ਨੂੰ ਸਕੂਲ ਛੱਡ ਸਕਦੇ ਆ। ਸਾਡੇ ਮਹੱਲੇ ਦੇ ਵਿੱਚ ਤਾਂ ਜੀ ਬੱਸਾਂ ਵਾਲਿਆਂ ਨੇ, ਕੋਈ ਆਟੋ ਹੋਇਆ, ਕੋਈ ਸਕੂਲ ਵੈਨ ਹੋਈ, ਆਉਣਾ ਜਾਣਾ ਵੀ ਬੰਦ ਕਰਿਆ ਹੋਇਆ। ਨਾ ਕਿਸੇ ਰਿਸ਼ਤੇਦਾਰ ਵੀ ਨਹੀਂ ਸਾਡੇ ਘਰੇ ਆ ਸਕਦੇ। ਜਦੋਂ ਮੀਂਹ ਪੈ ਜਾਂਦਾ, ਇਹ ਜਿਹੜਾ ਹਾਲ ਆ, ਇਸ ਤੋਂ ਵੀ 100 ਗੁਣਾ ਭਿਆਨਕ ਰੂਪ ਲੈ ਲੈਂਦਾ ਸਾਡਾ ਪੂਰਾ ਮਹੱਲਾ। ਜਿਹੜੀ ਅਜੋ ਹੁਣ ਅਸੀਂ ਇੰਨੇ ਦੁਖੀ ਹੋਏ ਹੋਏ ਆ ਵੀ ਜਾਣੀ ਸਾਰੇ ਪ੍ਰਸ਼ਾਸਨ ਦੇ ਵਿੱਚ ਕਿਸੇ ਕਿਸੇ ਕੋਲ, ਐਸਡੀਐਮ ਕੋਲ, ਕਮੇਟੀ ਦੇ ਵਿੱਚ ਜਾ ਚੁੱਕੇ ਆ, ਪਰ ਸਾਡੀ ਹੁਣ ਤੱਕ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਟੈਂਕਰ ਪਹਿਲਾਂ ਜਾਂਦੇ ਸੀ, ਟੈਂਕਰ ਵੀ ਹੁਣ ਭਰਨੇ ਬੰਦ ਕੀਤੇ।
ਕੀ ਮੰਗ ਕਰਦੇ ਆ ਸਰਕਾਰ ਤੋਂ?
ਬਸ ਸਰਕਾਰ ਤੋਂ ਮੰਗ ਇਹੀ ਆ ਜੀ ਵੀ ਸਾਡਾ ਕੋਈ ਛੇਤੀ ਛੇਤੀ ਮਸਲੇ ਦਾ ਹੱਲ ਕੀਤਾ ਜਾਵੇ ਜੀ, ਸਾਨੂੰ ਕੋਈ ਉਹ ਦਿੱਤਾ ਜਾਵੇ ਵੀ ਅਸੀਂ ਤਾਂ ਆਪਣੀ ਗਲੀ ਵੀ ਭੁੱਲ ਗਏ, ਗਲੀ ਦਾ ਰਸਤਾ ਵੀ ਭੁੱਲ ਗਏ। ਸਾਨੂੰ ਤਾਂ ਹੁਣ ਲੰਘਣਾ ਵੀ ਖੇਤਾਂ ਵਿੱਚ ਨੂੰ ਪੈਂਦਾ। ਕੱਲ ਨੂੰ ਜੇ ਉਹ ਰਸਤਾ ਵੀ ਬੰਦ ਹੋ ਗਿਆ, ਸਾਡੇ ਲਈ ਉਹ ਵੀ ਰਸਤਾ ਨਹੀਂ ਹੈਗਾ ਹੁਣ ਕੋਈ ਵੀ।
ਹਾਂਜੀ ਸਰ, ਅੱਜ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਤੁਸੀਂ ਮੰਗ ਪੱਤਰ ਦਿੱਤਾ, ਕਿਸ ਵਿਸ਼ੇ ਦੇ ਵਿੱਚ ਦਿੱਤਾ ਜੀ ਉਹ?
ਇਹ ਜੀ ਸਾਡਾ ਮਹੱਲੇ ਦੇ ਵਿੱਚ ਤਕਰੀਬਨ 4 ਸਾਲ ਤੋਂ ਗੰਦਾ ਪਾਣੀ ਖੜ ਰਿਹਾ ਹੈ, ਜਿਹਦੀ ਨਿਕਾਸੀ ਨਹੀਂ ਹੈ ਕਿਸੇ ਪਾਸੇ ਵੀ। ਔਰ ਅਸੀਂ ਐਸਡੀਐਮ ਮੈਡਮ ਸਾਹਿਬ ਨੂੰ ਵੀ ਤੇ ਡੀਸੀ ਸਾਹਿਬ ਨੂੰ ਵੀ ਕਈ ਵਾਰ ਮੰਗ ਪੱਤਰ ਪਹਿਲਾਂ ਵੀ ਅਸੀਂ ਜਾ ਕੇ ਉਹਨਾਂ ਨੂੰ ਆਪਣੀ ਸਮੱਸਿਆ ਬਾਰੇ ਦੱਸੇ ਆ, ਤੇ ਸਾਡਾ ਕੋਈ ਮਸਲੇ ਦਾ ਹੱਲ ਨਹੀਂ ਹੋ ਰਿਹਾ। ਹੁਣ ਪਾਣੀ ਦਾ ਇੰਨਾ ਮਤਲਬ ਉਹ ਫਲੋ ਹੋ ਗਿਆ ਜੀ, ਸਾਡੇ ਘਰਾਂ ਦੇ ਅੰਦਰ ਆ ਵੜਿਆ ਪਾਣੀ। ਕੋਈ ਰਸਤਾ ਨਹੀਂ ਪਾਣੀ ਲੰਘਣ ਨੂੰ। ਜਿਹੜੇ ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਆ, ਉਹ ਖੇਤਾਂ ਦੇ ਵਿੱਚ ਦੀ, ਕੋਈ ਵੱਟਾਂ ਦੇ ਉੱਤੇ ਦੀ ਲੰਘਾ ਕੇ ਲੈ ਕੇ ਜਾਂਦੇ ਆ, ਤੇ ਕਈ ਬੰਦਿਆਂ ਦੇ ਸੱਟਾਂ ਲੱਗ ਗਈਆਂ ਜੀ, ਉੱਥੇ ਸਲਿੱਪ ਹੋ ਰਿਹਾ, ਹਰਿਆਈ ਜੰਮ ਗਈ ਜੀ ਬੀਆਂ ਦੇ ਵਿੱਚ। ਪੀਣ ਵਾਲਾ ਪਾਣੀ ਵੀ ਇਸ ਟਾਈਮ ਗੰਦਾ ਹੋ ਗਿਆ ਜੀ ਥੱਲੇ ਧਰਤੀ ਦਾ, ਤੇ ਕਈ ਬੰਦੇ ਦੇ ਸੱਟਾਂ ਲੱਗੀਆਂ। ਖੁਦ ਮੇਰਾ ਗੋਡਾ ਟੁੱਟ ਗਿਆ ਸੀਗਾ ਜੀ, ਔਰ ਮੇਰਾ 80-90 ਹਜ਼ਾਰ ਰੁਪਇਆ ਲੱਗਿਆ ਮੇਰੇ ਤੇ। ਮੈਨੂੰ ਕਿਸੇ ਨੇ ਕੋਈ ਪੁੱਛਿਆ ਨਹੀਂ ਹੈਗਾ ਜੀ, ਨਾ ਸਾਡਾ ਮਸਲੇ ਦਾ ਹੱਲ ਹੋ ਰਿਹਾ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਸਾਡਾ ਜਿਹੜਾ ਮਸਲੇ ਦਾ ਹੱਲ ਕੀਤਾ ਜਾਵੇ। ਇਸੇ ਵਿਸ਼ੇ ਦੇ ਵਿੱਚ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ।